ਹਾਂਜੀ, ਤਾਂ ਅੱਜ ਆਪਾਂ ਗੱਲ ਕਰਾਂਗੇ the topic the limits of mind। ਮਤਲਬ ਇਹ ਮਤਲਬ ਮੈਂ ਤੁਹਾਨੂੰ ਐਂਡ 'ਚ ਦੱਸੂੰਗੀ, ਕਿਉਂਕਿ ਹੁਣ ਜਿਹੜਾ ਮਤਲਬ ਦੱਸੂੰਗੀ ਉਹ ਅਲੱਗ ਹੈ, ਉਹ ਮਤਲਬ ਅਲੱਗ ਹੈ, ਤੇ ਇਹਦਾ ਮਤਲਬ ਤੁਹਾਨੂੰ ਐਂਡ 'ਚ ਪਤਾ ਚੱਲ ਜਾਏਗਾ। ਤਾਂ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਬੰਦੇ ਨੇ ਕੁਝ ਕਰਨਾ ਹੁੰਦਾ, ਉਹ ਕਰਕੇ ਹੀ ਰਹਿੰਦਾ ਹੈ। ਤਾਂ ਇੱਕ ਸਟੋਰੀ ਤੋਂ ਸ਼ੁਰੂ ਕਰਦੇ ਆ। ਇੱਕ ਵਾਰੀ ਇੱਕ ਮੁੰਡਾ ਹੁੰਦਾ ਏਕਲਵਿਆ, ਉਹਦੀ ਫੈਮਿਲੀ ਬਹੁਤ ਗਰੀਬ ਹੁੰਦੀ ਹੈ। ਸ਼ਾਇਦ ਤੁਸੀਂ ਇਹ ਸਟੋਰੀ ਪਹਿਲਾਂ ਸੁਣੀ ਹੋਏ, ਤੇ ਇਹ ਕਿਉਂਕਿ ਕਾਮਨ ਸਟੋਰੀ ਹੈ, ਹੋ ਸਕਦਾ ਕਈਆਂ ਨੇ ਸੁਣੀ ਹੋਏ। ਤੇ ਏਕਲਵਿਆ ਹੁੰਦਾ, ਉਹ ਮੁੰਡਾ ਮਤਲਬ ਇੱਕ ਗਰੀਬ ਫੈਮਿਲੀ 'ਚ ਬਿਲੋਂਗ ਕਰਦਾ। ਉਹ ਇੱਕ ਦਿਨ ਆਪਣੀ ਮੰਮਾ ਨੂੰ ਪੁੱਛਦਾ ਕਿ ਮੰਮਾ, ਆਪਾਂ ਇਹਨਾਂ ਵਾਂਗ ਰਾਜੇ ਮਹਾਰਾਜਿਆਂ ਦੇ ਨਾਲ ਕਿਉਂ ਨਹੀਂ ਬੈਠ ਕੇ ਖਾਣਾ ਖਾਂਦੇ, ਆਪਾਂ ਉਹਨਾਂ ਨਾਲ ਗੱਲਾਂ ਕਿਉਂ ਨਹੀਂ ਕਰਦੇ? ਤਾਂ ਉਹਦੀ ਮੰਮਾ ਉਹਨੂੰ ਚੁੱਪ ਕਰਾ ਦਿੰਦੀ ਹੈ ਕਿ ਨਹੀਂ, ਇਹਨਾਂ ਦੇ ਬਾਰੇ ਗੱਲ ਕਰਨੀ ਵੀ ਨਹੀਂ, ਆਪਾਂ ਇੰਨੀ ਕੁ ਵੀ ਹੈਸੀਅਤ ਨਹੀਂ ਕਿ ਆਪਾਂ ਇਹਨਾਂ ਦੇ ਬਾਰੇ ਗੱਲ ਕਰੀਏ। ਤੇ ਏਕਲਵਿਆ ਨੂੰ ਇਸ ਚੀਜ਼ ਦਾ ਬਹੁਤ ਬੁਰਾ ਲੱਗਦਾ ਹੈ, ਉਹ ਇਸ ਬਾਰੇ ਸੋਚਦਾ ਹੈ। ਚਲੋ, ਕੁਛ ਦਿਨ ਬੀਤਦੇ ਹੈ। ਏਕਲਵਿਆ ਨੂੰ ਆਰਚਰੀ ਕਰਨਾ ਬਹੁਤ ਪਸੰਦ ਸੀ। ਇੱਕ ਵਾਰੀ ਉਹ ਗੁਰੂ ਦਰੋਨਾ, ਇੱਕ ਉਹ ਸਟੋਰੀ ਦੇ ਵਿੱਚ ਗੁਰੂ ਦਰੋਨਾ ਬਹੁਤ ਵੱਡੇ ਨੇ, ਮਤਲਬ ਬਹੁਤ ਅੱਛੇ ਗੁਰੂ ਨੇ। ਤੇ ਉਹ ਸਿਰਫ ਉਸ ਸਟੋਰੀ 'ਚ ਵੱਡੇ ਨਹੀਂ ਹੈ, ਉਸ ਸਟੋਰੀ 'ਚ ਮੇਰਾ ਕਹਿਣ ਦਾ ਮਤਲਬ ਸੀ ਕਿ ਉਸ ਸਟੋਰੀ 'ਚ ਉਹਨਾਂ ਦਾ ਬਹੁਤ ਵੱਡਾ ਰੋਲ ਹੈ, ਐਕਚੁਅਲ 'ਚ ਵੀ ਉਹ ਬਹੁਤ ਵੱਡੇ ਨੇ। ਤੇ ਇੱਕ ਵਾਰੀ ਗੁਰੂ ਦਰੋਨਾ ਆਪਣੇ ਨਾਲ ਦੀ ਉਹਦੇ ਮਤਲਬ ਏਕਲਵਿਆ ਦੇ ਘਰ ਦੇ ਨੇੜੇ ਤੇੜੇ ਦੀ ਫੋਰੈਸਟ 'ਚ ਆਉਂਦੇ ਆਪਣੇ ਸਟੂਡੈਂਟਸ ਨੂੰ ਲੈ ਕੇ ਕਿ ਉਹਨੂੰ ਆਰਚਰੀ ਸਿਖਾਉਣ ਆਉਂਦੇ ਆ ਉੱਥੇ। ਤਾਂ ਏਕਲਵਿਆ ਨੂੰ ਵੀ ਬਹੁਤ ਸ਼ੌਂਕ ਸੀ। ਏਕਲਵਿਆ ਕਹਿੰਦਾ, ਮੈਂ ਵੀ ਜਾਂਦਾ ਗੁਰੂ ਦਰੋਨਾ ਕੋਲ ਤੇ ਮੈਂ ਵੀ ਸਿੱਖੂੰਗਾ। ਏਕਲਵਿਆ ਗੁਰੂ ਦਰੋਨਾ ਕੋਲ ਜਾਂਦਾ ਹੈ ਤੇ ਗੁਰੂ ਦਰੋਨਾ ਉਸਨੂੰ ਕਹਿ ਦਿੰਦੇ ਆ ਕਿ ਤੂੰ ਕਿਸ ਕਿਸ ਫੈਮਿਲੀ ਚੋਂ ਹੈ, ਕਿਸ ਕਾਸਟ ਤੋਂ ਬਿਲੋਂਗ ਕਰਦਾ? ਉਹ ਕਹਿੰਦਾ ਕਿ ਮੈਂ ਬਹੁਤ ਪੂਅਰ ਫੈਮਿਲੀ ਚੋਂ ਹਾਂ। ਤੇ ਗੁਰੂ ਦਰੋਨਾ ਉਹਨੂੰ ਕਹਿੰਦਾ ਕਿ ਨਹੀਂ, ਮੈਂ ਗਰੀਬ ਫੈਮਿਲੀ ਦੇ ਬੱਚਿਆਂ ਨੂੰ ਨਹੀਂ ਆਰਚਰੀ ਸਿਖਾਉਂਦਾ, ਮੈਂ ਸਿਰਫ ਅਮੀਰ ਫੈਮਿਲੀ ਦੇ ਬੱਚਿਆਂ ਨੂੰ ਆਰਚਰੀ ਸਿਖਾਉਂਦਾ, ਮੈਂ ਇੰਨੇ ਗਰੀਬਾਂ ਨੂੰ ਨਹੀਂ ਸਿਖਾਉਂਦਾ, ਤੂੰ ਇੱਥੋਂ ਚਲਾ ਜਾ। ਤੇ ਉਹਨੂੰ ਏਕਲਵਿਆ ਆਪਣੇ ਮਨ 'ਚ ਸੋਚਦਾ ਵੀ ਜੇ ਟੀਚਰ ਹੀ ਐ ਕਹਿ ਦੇ, ਫਿਰ ਬੱਚਾ ਸਿੱਖੇਗਾ ਕਿਵੇਂ? ਤਾਂ ਏਕਲਵਿਆ ਕੀ ਕਰਦਾ ਹੈ, ਉੱਥੇ ਹੀ ਫੋਰੈਸਟ ਦੇ ਵਿੱਚ ਰਹਿੰਦਾ ਹੈ, ਮਤਲਬ ਗੁਰੂ ਦਰੋਨਾ ਤੋਂ ਥੋੜ੍ਹਾ ਦੂਰ ਜਾਂਦਾ ਹੈ ਤੇ ਫੋਰੈਸਟ ਵਿੱਚ ਜਾ ਕੇ ਇੱਕ ਗੁਰੂ ਦਰੋਨਾ ਦੀ ਜਿਹੜੀ ਉਹਦੀ ਲੱਕੜ ਹੁੰਦੀ ਹੈ ਨਾ, ਟਰੰਕ, ਟਰੀ ਦੀ ਟਰੰਕ, ਉਹਦੇ ਨਾਲ ਗੁਰੂ ਦਰੋਨਾ ਦੀ ਮੂਰਤੀ ਬਣਾਉਂਦਾ ਹੈ। ਤੇ ਉਸ ਮੂਰਤੀ ਦੇ ਵਿੱਚ ਫਿਰ ਉਹ ਉਹਨੂੰ ਮੂਰਤੀ ਨੂੰ ਮੰਨ ਕੇ ਕਿ ਇਹ ਗੁਰੂ ਦਰੋਨਾ ਇੱਥੇ ਸਾਕਸ਼ਾਤ ਖੜ੍ਹੇ ਹੈ, ਕਿ ਇਹ ਮੇਰੇ ਫਰੰਟ 'ਚ ਗੁਰੂ ਦਰੋਨਾ ਖੜ੍ਹੇ ਹੈ, ਉਹ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਰੋਜ਼ ਉਹਦੇ ਫੀਟ ਟੱਚ ਕਰਦਾ ਉਸ ਮੂਰਤੀ ਦੇ ਤੇ ਫਿਰ ਆਰਚਰੀ ਸ਼ੁਰੂ ਕਰਦਾ। ਤੇ ਉਹਨੇ ਹੌਲੀ ਹੌਲੀ ਬਹੁਤ ਪ੍ਰੈਕਟਿਸ ਕਰ ਕਰਕੇ ਉਹਨੇ ਸਿੱਖ ਲਈ ਆਰਚਰੀ। ਉਸ ਮੂਰਤੀ ਨੇ ਵੀ ਉਹਨੂੰ ਬਲੇਸਿੰਗ ਦੇ ਦਿੱਤੀ ਵੀ ਤੂੰ ਸਿੱਖ ਸਕਦਾ। ਉਹਨੇ ਆਰਚਰੀ ਸਿੱਖ ਲਈ। ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਗੁਰੂ ਦਰੋਨਾ ਐਵੇਂ ਫੋਰੈਸਟ 'ਚ ਆਉਂਦੇ ਆਪਣੇ ਸਟੂਡੈਂਟਸ ਨੂੰ ਲੈ ਕੇ। ਤੇ ਅਰਜੁਨ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਏਗਾ, ਅਰਜੁਨ ਦੀਆਂ ਬਹੁਤ ਕਹਾਣੀਆਂ ਆਉਂਦੀਆਂ। ਤੇ ਉਹ ਅਰਜੁਨ ਨੂੰ ਕਹਿੰਦੇ ਕਿ ਅਰਜੁਨ, ਚੱਲ ਨਿਸ਼ਾਨਾ ਲਗਾ। ਇਸ ਤੋਂ ਪਹਿਲਾਂ ਕਿ ਅਰਜੁਨ ਦਾ ਨਿਸ਼ਾਨਾ ਉੱਥੇ ਲੱਗਦਾ, ਇਕਲਵਿਆ ਦਾ ਨਿਸ਼ਾਨਾ ਪਹਿਲਾਂ ਹੀ ਉੱਥੇ ਲੱਗ ਚੁੱਕਿਆ ਸੀ। ਗੁਰੂ ਦਰੋਨਾ ਹੈਰਾਨ ਹੋ ਜਾਂਦੇ ਆ ਕਿ ਇਹ ਕਿਹਦਾ ਨਿਸ਼ਾਨਾ ਲੱਗ ਗਿਆ? ਮੈਂ ਤਾਂ ਅਰਜੁਨ ਨੂੰ ਕਿਹਾ ਸੀ, ਉਸ ਤੋਂ ਪਹਿਲਾਂ ਵੀ ਕਿਹਦਾ ਨਿਸ਼ਾਨਾ ਲੱਗ ਗਿਆ? ਫਿਰ ਇਕਲਵਿਆ ਉਹਨਾਂ ਦੇ ਸਾਹਮਣੇ ਆਉਂਦਾ ਤੇ ਉਹਨੂੰ ਕਹਿੰਦਾ ਵੀ ਮੈਂ ਇਕਲਵਿਆ, ਜਿਹਨੂੰ ਕੁਝ ਸਾਲ ਪਹਿਲਾਂ ਤੁਸੀਂ ਕਹਿਤਾ ਸੀ ਵੀ ਮੈਂ ਤੈਨੂੰ ਨਹੀਂ ਸਿਖਾ ਸਕਦਾ, ਪਰ ਮੈਂ ਆਰਚਰੀ ਸਿੱਖ ਲਈ। ਤਾਂ ਗੁਰੂ ਦਰੋਨਾ ਨੂੰ ਇਸ ਚੀਜ਼ ਦਾ ਬਹੁਤ ਫੀਲ ਹੁੰਦਾ ਵੀ ਮੇਰੇ ਤੋਂ ਬਿਨਾਂ ਸਿੱਖੇ ਇਹਨੇ ਆਰਚਰੀ ਸਿੱਖ ਲਈ। ਉਹ ਦੱਸਦਾ ਕਿ ਮੈਂ ਤੁਹਾਡੀ ਮੂਰਤੀ ਬਣਾ ਕੇ, ਤੇ ਉਸ ਤੋਂ ਬਾਅਦ ਗੁਰੂ ਦਰੋਨਾ ਕਹਿੰਦਾ ਵੀ ਚੱਲ ਜੇ ਤੂੰ ਮੇਰੀ ਮੂਰਤੀ ਬਣਾ ਕੇ ਸਿੱਖਿਆ ਤਾਂ ਮੈਨੂੰ ਕੁਛ ਭੇਟ 'ਚ ਤਾਂ ਦੇ, ਮੈਨੂੰ ਕੁਛ ਤਾਂ ਦੇ। ਉਹ ਕਹਿੰਦਾ ਵੀ ਜੋ ਤੁਸੀਂ ਮੰਗੋਗੇ ਮੈਂ ਕੋਸ਼ਿਸ਼ ਕਰੂੰਗਾ ਉਹਨੂੰ ਦੇਣ ਦੀ ਤੇ ਮੈਂ ਦੇ ਦੂੰਗਾ ਤੁਹਾਨੂੰ। ਉਹ ਕਹਿੰਦਾ ਮੈਨੂੰ ਆਪਣਾ ਰਾਈਟ ਥੰਬ ਦੇ ਦੇ। ਹੁਣ ਰਾਈਟ ਥੰਬ ਤੋਂ ਇਲਾਵਾ ਆਰਚਰੀ ਹੋ ਹੀ ਨਹੀਂ ਸਕਦੀ, ਹੋ ਹੀ ਨਹੀਂ ਸਕਦੀ। ਰਾਈਟ ਥੰਬ ਬਹੁਤ ਇੰਪੋਰਟੈਂਟ ਹੁੰਦਾ ਆਰਚਰੀ ਲਈ। ਤੇ ਉਹ ਖੁਸ਼ੀ-ਖੁਸ਼ੀ ਉਸ ਰਾਈਟ ਥੰਬ ਨੂੰ ਦੇ ਦਿੰਦਾ। ਤੇ ਉਸ ਤੋਂ ਬਾਅਦ ਉਹ ਲੈਫਟ ਥੰਬ ਤੇ ਆਪਣੇ ਪੈਰਾਂ ਨਾਲ ਆਰਚਰੀ ਸਿੱਖਦਾ। ਈਵਨ ਕਿ ਹੋ ਨਹੀਂ ਸਕਦੀ ਸੀ, ਪਰ ਉਹ ਫਿਰ ਵੀ ਟਰਾਈ ਕਰਦਾ, ਉਹ ਕਰਦਾ ਰਹਿੰਦਾ, ਉਹ ਟਰਾਈ ਕਰੀ ਜਾਂਦਾ, ਕਰੀ ਜਾਂਦਾ, ਹੌਲੀ ਹੌਲੀ ਉਹ ਸਿੱਖ ਜਾਂਦਾ। ਇੱਕ ਵਾਰੀ ਗੁਰੂ ਦਰੋਨਾ ਉਸੇ ਫੋਰੈਸਟ 'ਚ ਫੇਰ ਆਏ ਤੇ ਉੱਥੇ ਉਹਨਾਂ ਦੀ ਲੜਾਈ ਚੱਲ ਰਹੀ ਸੀ, ਲੜਾਈ ਕਹਿ ਲਓ, ਜੋ ਵੀ ਕਹਿ ਲਓ, ਕੰਪੀਟੀਸ਼ਨ ਚੱਲ ਰਿਹਾ ਸੀ। ਤੇ ਉਸ ਕੰਪੀਟੀਸ਼ਨ 'ਚ ਉਹ ਹਾਰ ਰਹੇ ਸੀ। ਗੁਰੂ ਦਰੋਨਾ ਬਹੁਤ ਸੈਡ ਹੋ ਕੇ ਇੱਕ ਟੈਂਟ 'ਚ ਬਹਿ ਗਏ। ਫਿਰ ਇਕਲਵਿਆ ਉੱਥੇ ਆਉਂਦਾ ਤੇ ਉਹਨੂੰ ਕਹਿੰਦਾ ਵੀ ਗੁਰੂ ਦਰੋਨਾ, ਤੁਸੀਂ ਸੈਡ ਹੋ ਕੇ ਕਿਉਂ ਬੈਠੇ ਹੋ? ਕਹਿੰਦਾ ਤੂੰ ਕੌਣ ਹੈ? ਉਹ ਕਹਿੰਦਾ ਮੈਂ ਇਕਲਵਿਆ, ਜਿਹਨੂੰ ਕੁਝ ਸਾਲ ਪਹਿਲਾਂ ਜਿਹੜਾ ਤੁਸੀਂ ਰਾਈਟ ਥੰਬ ਲਿਆ ਸੀ। ਤੇ ਇਕਲਵਿਆ ਕਹਿੰਦਾ ਵੀ ਜੇ ਤੁਸੀਂ ਚਾਹੋ ਤਾਂ ਮੈਂ ਲੈਫਟ ਹੈਂਡ, ਲੈਫਟ ਥੰਬ ਤੇ ਆਪਣੇ ਦੋਨਾਂ ਪੈਰਾਂ ਨਾਲ ਆਰਚਰੀ ਸਿੱਖ ਚੁੱਕਿਆ, ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਆਰਚਰੀ ਕਰਕੇ ਦਿਖਾ ਸਕਦਾ ਤੇ ਤੁਹਾਡਾ ਕੰਪੀਟੀਸ਼ਨ 'ਚ ਤੁਹਾਨੂੰ ਜਿਤਾ ਸਕਦਾ। ਤਾਂ ਗੁਰੂ ਦਰੋਨਾ ਦੀ ਅੱਖਾਂ 'ਚ ਪਾਣੀ ਆ ਜਾਂਦਾ ਹੈ, ਉਹ ਉਹਨੂੰ ਗਲੇ ਲਗਾਉਂਦਾ ਹੈ ਤੇ ਉਹ ਤੋਂ ਮਾਫੀ ਮੰਗਦਾ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ, ਪਰ ਫਿਰ ਵੀ ਤੂੰ ਇੰਨਾ ਕੁਝ ਕੀਤਾ। ਐਂ ਚਲੋ ਸਟੋਰੀ ਅੱਗੇ ਵਧੀ ਜਾਂਦੀ ਹੈ। ਤੇ ਆਪਣਾ ਮੇਨ ਪੁਆਇੰਟ ਕੀ ਸੀ? ਆਪਣਾ ਮੇਨ ਪੁਆਇੰਟ ਸੀਗਾ ਕਿ ਤੂੰ ਫਿਰ ਵੀ, ਮਤਲਬ ਲਾਸਟ ਲਾਈਨ ਜਿਵੇਂ ਮੈਂ ਬੋਲੀ ਕਿ ਮੈਂ ਤੇਰਾ ਰਾਈਟ ਥੰਬ ਮੰਗ ਲਿਆ, ਪਰ ਤੂੰ ਫਿਰ ਵੀ ਛੱਡਿਆ ਨਹੀਂ। ਇੱਥੇ ਹੈ ਦ ਲਿਮਿਟਸ ਆਫ ਮਾਈਂਡ। ਆਪਣੇ ਮਾਈਂਡ ਦੀ ਇੱਕ ਲਿਮਿਟ ਆਪਣੇ ਮਾਈਂਡ 'ਚ ਸੇਵ ਹੋ ਜਾਂਦੀ ਹੈ ਕਿ ਮੈਂ ਇਹ ਚੀਜ਼ ਕਰ ਨਹੀਂ ਸਕਦਾ ਤਾਂ ਕਰ ਨਹੀਂ ਸਕਦਾ। ਪਰ ਇਕਲਵਿਆ ਨੇ ਉਹ ਲਿਮਿਟ ਆਉਣ ਹੀ ਨਹੀਂ ਦਿੱਤੀ ਆਪਣੇ ਮਾਈਂਡ ਤੱਕ। ਉਹਨੇ ਸੋਚਿਆ ਕਿ ਨਹੀਂ ਨਹੀਂ, ਮੈਂ ਕਰ ਸਕਦਾ, ਤੇ ਉਹਨੇ ਕਰ ਦਿਖਾਇਆ। ਤਾਂ ਆਪਾਂ ਕਦੇ ਵੀ ਆਪਣੇ ਮਾਈਂਡ 'ਚ ਇੱਕ ਲਿਮਿਟ ਨਹੀਂ ਬਣਾਉਣੀ। ਆਪਾਂ ਹਰੇਕ ਕੰਮ ਕਰ ਸਕਦੇ ਹਾਂ, ਕੋਈ ਵੀ ਕੰਮ ਇੰਪੋਸੀਬਲ ਨਹੀਂ ਹੁੰਦਾ, ਕਿਉਂਕਿ ਇੰਪੋਸੀਬਲ ਖੁਦ ਹੀ ਕਹਿੰਦਾ I am possible. ਤਾਂ ਹਮੇਸ਼ਾ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਮੇਰੇ ਵੀਡੀਓਜ਼ ਦੇਖਦੇ ਰਹੋ, ਲਾਈਕ, ਸ਼ੇਅਰ, ਫੋਲੋ ਕਰ ਦਿਆ ਕਰੋ, ਕਰ ਦਿਆ ਕਰੋ, ਕੁਛ ਨਹੀਂ ਜਾਂਦਾ ਤੁਹਾਡਾ, ਸਿੰਪਲ ਕਲਿੱਕ ਕਰਨਾ ਹੈ। ਜਿਹੜਾ ਕਲਿੱਕ ਕਰਨ ਤੋਂ ਪਹਿਲਾਂ ਤੁਸੀਂ ਐ ਸਕਰੋਲ ਕਰ ਦਿੰਦੇ ਹੋ, ਬਸ ਕਲਿੱਕ ਕਰਕੇ ਫਿਰ ਸਕਰੋਲ ਕਰ ਦਿਆ ਕਰੋ। ਤਾਂ ਮੇਰੇ ਵੀਡੀਓਜ਼ ਦੇਖਦੇ ਰਹੋ। Bye bye.